ਆਪਸ ਕੋ ਜੋ ਜਾਣੇ ਨੀਚਾ। ਮੇਰੇ ਇੱਕ ਯਾਦ ਹੀ ਆ ਗਈ, ਕਦੀ ਕਦੀ ਇਹ ਕਥਾ ਕਰੀਦੀ ਆ ਕਿ ਭਗਤ ਇਕੱਠੇ ਹੋ ਗਏ। ਕੀ ਹੋਇਆ? ਭਗਤ ਇਕੱਠੇ ਹੋ ਗਏ ਤੇ ਦੁਨੀਆ ਤੇ ਇਸ ਪਾਸੇ ਨੂੰ ਤੁਰਦੀ ਹੈ ਕਿ ਮੈਂ ਯਾਰ ਉਹ ਤੋਂ ਛੋਟਾ, ਮੈਂ ਵੱਡਾ, ਮੈਂ ਵੱਡਾ। ਤੇ ਭਗਤਾਂ ਦਾ ਝਗੜਾ ਪੈ ਗਿਆ ਕਿ ਸਾਰਿਆਂ ਤੋਂ ਨੀਚ ਮੈਂ। ਭਗਤਾਂ ਦਾ ਕੀ ਪੈ ਗਿਆ ਕਿ ਨਹੀਂ, ਤੁਸੀਂ ਤਾਂ ਉੱਚੇ ਐ, ਮੈਂ ਵੱਡਾ ਹਾਂ। ਆਪ ਬਾਣੀ ਪੜ੍ਹਦੇ ਹੋ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ਼। ਤੇ ਭਗਤ ਕਬੀਰ ਜੀ ਕੀ ਕਹਿੰਦੇ? ਨੀਚਾ ਅੰਦਰ ਸਾਰੇ ਛੋਟੀਆਂ ਜਾਤੀਆਂ ਦੇ ਇਕੱਠੇ ਹੋਏ, ਕਹਿੰਦੇ ਪਰ ਤੁਹਾਡੇ ਸਾਰੀਆਂ ਛੋਟੀਆਂ ਜਾਤੀਆਂ ਦੇ ਵਿੱਚੋਂ ਨਾ ਨੀਚਾ ਅੰਦਰ ਮੈਂ ਨੀਚਾ। ਤੇ ਦੂਜੇ ਜਿਹੜੇ ਤਿੰਨ ਪੁੱਛਣ ਲੱਗੇ, ਕਹਿੰਦੇ ਵੀਰ ਜੀ ਤੁਸੀਂ ਕਿਵੇਂ ਕਹਿੰਦੇ ਹੋ? ਕਹਿੰਦੇ ਦੇਖੋ ਮੈਂ ਖੱਟੀ ਲਾਈ ਲੋਕਾਂ ਦੇ ਕੱਪੜੇ ਬੁਣਦਾ, ਦਿਹਾੜੀਦਾਰ ਬੰਦਾ ਹੈ, ਹੈ ਨਾ ਜੀ, ਇਸ ਕਰਕੇ ਨੀਚ ਬੰਦਾ ਹੈ ਮੈਂ। ਉਹਨਾਂ ਨੇ ਉਹਦੀ ਗੱਲ ਸੁਣ ਲਈ ਕਿ ਨੀਚਾ ਅੰਦਰ। ਇੰਨੇ ਨੂੰ ਦੂਜਾ ਬੋਲਿਆ, ਕਹਿੰਦਾ ਨੀਚਾ ਅੰਦਰ ਨੀਚ ਜਾਤ। ਕਹਿੰਦੇ ਤੁਹਾਡੇ ਨੀਚਾ ਅੰਦਰ ਜਿਹੜੇ ਤੁਸੀਂ ਆਖਿਆ ਭਗਤ ਜੀ, ਕਹਿੰਦੇ ਤੁਹਾਡੇ ਤੋਂ ਨੀਚ ਤਾਂ ਮੈਂ ਬੈਠਾ ਜੀ। ਉਹ ਕੌਣ ਬੋਲਿਆ? ਭਗਤ ਨਾਮਦੇਵ ਜੀ, ਛੀਂਬਾ, ਲੋਕ ਛੀਪਾ ਕਹੇ ਬੁਲਾਏ। ਕੀ ਕਹਿੰਦੇ ਉਹ? ਸੀਂਬੇ, ਹੈ ਨਾ, ਜਿੱਦਾਂ ਸਾਡੀ ਭਾਸ਼ਾ ਉਹ ਚਮਾਰਾ, ਅਕਲ ਤੋਂ ਥੋਥੇ ਲੋਕ, ਅੰਨੇ ਲੋਕ, ਬੁੱਧੀ ਹੈ ਨਹੀਂ, ਹੈ ਨਾ ਜੀ। ਪਾਤਸ਼ਾਹ ਸਮਝਾ ਰਹੇ ਨੇ। ਉਹ ਕਹਿੰਦਾ ਨਹੀਂ, ਮੈਂ ਤੁਹਾਡੇ ਤੋਂ ਨੀਚ ਆ। ਉਹ ਫੇਰ ਕਹਿੰਦੇ ਵੀਰ ਜੀ ਤੁਸੀਂ ਕਿੱਦਾਂ ਨੀਚ ਹੋ ਗਏ? ਉਹ ਕਹਿੰਦੇ ਦੇਖੋ ਆਪ ਜੀ ਤਾਂ ਕੱਪੜੇ ਆਉਂਦਾ ਹੈ, ਉੱਨ ਆਉਂਦੀ ਆ, ਕਪਾਹ ਆਉਂਦੀ ਆ, ਆਪਣਾ ਕਰਕੇ ਤੇ ਉਹਦੇ ਤਿਆਰ ਕਰ ਦਿੰਦੇ ਹੋ, ਪਰ ਮੈਂ ਤਾਂ ਛਿੰਬਾ ਧੋਬੀ ਆ। ਇਹ ਲੋਕ ਕੱਪੜੇ ਪਾਉਂਦੇ ਨੇ ਜਿਹੜੇ ਅੱਤ ਮਲੀਨ ਗੰਦੇ ਹੁੰਦੇ ਆ, ਤੇ ਮੈਂ ਇਹਨਾਂ ਦੇ ਧੋ ਧੋ ਕੇ ਗੁਜ਼ਾਰਾ ਕਰਦਾ ਹੈ। ਤੇਰਾ ਕੰਮ ਤੇ ਮੇਰੇ ਨਾਲ ਸਾਫ਼ ਹੈ ਤੇ ਉੱਚਾ ਹੈ, ਪਰ ਮੇਰਾ ਕੰਮ ਤੇ ਤੇਤੋਂ ਨੀਚ ਹੈ। ਦੋ ਦੀ ਗੱਲ ਹੋ ਗਈ ਕਿ ਨੀਚਾ ਅੰਦਰ ਨੀਚ ਜਾਤ। ਤੀਜਾ ਬੋਲਿਆ, ਕਹਿੰਦਾ ਨੀਚੀ ਹੂੰ, ਮੈਂ ਤੁਹਾਡੇ ਦੋਨਾਂ ਤੋਂ ਵੀ ਇੱਕ ਨੀਚ ਬੈਠਾ ਵਾਂ। ਇੱਕੋ ਹੀ ਪੰਕਤੀ ਹੈ, ਨੀਚੀ ਹੂੰ ਮੈਂ ਤੁਹਾਡੇ ਦੋਨਾਂ ਤੋਂ ਵੀ ਇੱਕ ਨੀਚ ਬੈਠਾ। ਉਹ ਕੌਣ ਸੀ? ਭਗਤ ਰਵਿਦਾਸ ਜੀ।
ਕੀ ਕਹਿੰਦੇ? ਤੁਸੀਂ ਇੱਕ ਕੱਪੜੇ ਬਣਾਉਣੇ, ਇੱਕ ਕੱਪੜੇ ਧੋਨੇ, ਮੈਂ ਤਾਂ ਡੰਗਰਾਂ ਦੀਆਂ ਖੱਲਾਂ ਢੋਣ ਵਾਲਾ ਹੈ, ਲੋਕਾਂ ਦੀਆਂ ਜੁੱਤੀਆਂ ਗੰਢਣ ਵਾਲਾ ਹੈ। ਜਿਹੋ ਜਿਹੀ ਮਰਜ਼ੀ ਲਿਬੜੀ ਤੇ ਬੜੀ ਕੋਈ ਲਿਆਉਂਦਾ ਹੈ, ਜਿੱਧਰੋਂ ਮਰਜ਼ੀ ਚੁੱਕ ਕੇ ਰੱਖ ਲੈਣਾ ਤੇ ਧੋਪੇ ਲਾਈ ਜਾਣਾ, ਜੇ ਮੈਂ ਤੇ ਨੀਚ ਹਾਂ ਤੁਹਾਡੇ ਤੋਂ। ਦੇਖੋ ਨਿਮਰਤਾ ਦੀ ਗੱਲ ਹੈ ਨਾ ਜੀ। ਤੇ ਜਿਸ ਵੇਲੇ ਉਹਨੇ ਆਖਿਆ ਭਗਤ ਰਵਿਦਾਸ ਜੀਆਂ ਨੇ ਕਿ ਮੈਂ ਤੁਹਾਡੇ ਤੋਂ ਵੀ ਨੀਚ ਹਾਂ, ਤੇ ਪਿੱਛੇ ਨਾ ਦੋ ਜਾਣੇ ਹੋਰ ਬੋਲ ਪਏ, ਦੋ। ਤੇ ਉਹਨਾਂ ਨੇ ਕਿਹਾ ਵੀ ਇਹ ਤੇ ਕੰਮ ਨਹੀਂ ਮੁੱਕਣਾ, ਤੇ ਅਖੀਰਲੀ ਮੋਹਰ ਅਸੀਂ ਨੀਚਾਂ ਦੀ ਲਾ ਦਈਏ ਆਪਣੇ ਤੇ, ਕਿ ਸਾਡੇ ਤੋਂ ਬਾਹਰ ਦਾ ਨਾ ਕੋਈ ਕਹਿ ਦੇਵੇ ਵੀ ਹੋਰ ਵੀ ਕੋਈ ਹੈ। ਤੇ ਸਾਰਿਆਂ ਤੋਂ ਕੀ ਆਖਿਆ? ਨੀਚਾਂ ਅੰਦਰ। ਦੂਜੇ ਕਹਿੰਦੇ ਨੀਚ ਜਾਤ। ਤੀਜਿਆਂ ਨੇ ਕੀ ਆਖਿਆ? ਨੀਚੀ ਹੂੰ। ਚੌਥਿਆਂ ਨੇ ਕਹਿ ਦਿੱਤਾ ਅਤ ਨੀਚ। ਪੰਕਤੀ ਪੂਰੀ ਹੋ ਗਈ। ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ, ਉਹਨਾਂ ਨੇ ਕਿਹਾ ਅਤ, ਅਖੀਰ ਅਤ ਹੋ ਗਈ ਹੈ। ਉਹ ਕੌਣ ਸੀ? ਉਹ ਸਨ ਦੋ ਜਾਣੇ, ਇੱਕ ਭੀਲਣੀ ਤੇ ਇੱਕ ਬਾਲਮੀਕ ਬਟਵਾਰਾ। ਕੀ ਹੈ? ਭੀਲਣੀ ਤੇ ਬਾਲਮੀਕ ਬਟਵਾਰਾ। ਕਹਿੰਦੇ ਤੁਸੀਂ ਸਾਰੀਆਂ ਜਾਤਾਂ ਦੇ ਚੰਗੇ ਆ, ਤੇ ਉਹ ਕਹਿੰਦੇ ਵੀਰ ਦੇਖੋ ਸਾਡਾ ਤੇ ਜਨਮ ਹੀ ਚੰਡਾਲਾਂ ਦੇ ਘਰ ਹੋਇਆ, ਦੋਨਾਂ ਦਾ ਬੋਲੋ ਚੰਡਾਲਾਂ ਦੇ ਘਰ ਦਾ ਜਨਮ ਸੀ। ਪਰ ਬਾਣੀ ਦੇ ਵਿੱਚ ਲਿਖਿਆ ਕਿ ਉਧਰੇ ਸਿਮਰ ਚੰਡਾਲ, ਤੇਰੇ ਸਿਮਰਨ ਨਾਲ ਤਾਂ ਚੰਡਾਲ ਵੀ ਰੱਬ ਬਣ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਲਿਖਿਆ, ਨਾਨਕ ਅਗਰ ਰਾਜੇ ਤੁਰਨਾ ਹੈ ਤੇ ਐਸੀ ਨਿਰਮਾਣਤਾ ਦੀ ਬਿਰਤੀ ਨਾਲ ਤੁਰਨ ਵਾਸਤੇ ਗੁਰੂ ਸਮਝਾਉਂਦੇ ਆ। ਨਾਨਕ ਤਿਨ ਕੇ ਸੰਗ ਸਾਥ, ਕਹਿੰਦੇ ਇਹਨਾਂ ਦਾ ਸੰਗ ਸਾਥ ਕਰੋ ਜਿਹੜੇ ਇਤਨੇ ਨੀਵੇਂ ਨੇ। ਵੱਡਿਆਂ ਸਿਓ ਕਿਆ ਰੀਸ, ਹੰਕਾਰੀ ਪੁਰਖਾਂ ਦੀ ਕੀ ਰੀਸ ਕਰਦੇ ਫਿਰਦੇ ਹੋ, ਮੰਮੀ ਉਹਦੇ ਵਰਗਾ ਬਣ ਜਾ, ਮੈਂ ਵੀ ਉਹੋ ਜਿਹੀ ਚੀਜ਼ ਲੈ ਲਾਂ। ਨਹੀਂ, ਇਹਨਾਂ ਵੱਲ ਨੂੰ ਆਓ ਜਿਨ੍ਹਾਂ ਦੇ ਅੰਦਰ ਅਤ ਨਿਰਮਾਣਤਾ ਹੈ। ਨਹੀਂ, ਜਿੱਥੇ ਨੀਚ ਸਮਾਲੀਅਨ, ਜਿੱਥੇ ਇਤੋ ਜੇ ਨਿਮਰਤਾ ਦੇ ਜਿਹੜੇ ਮੁਜੱਸਮੇ ਬੈਠੇ ਨੇ, ਤੇ ਉੱਥੇ ਕੀ ਹੋ ਰਿਹਾ ਹੈ? ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ, ਉੱਥੇ ਤੇਰੀ ਨਦਰ ਬਖਸ਼ਿਸ਼ਾਂ ਦੇ ਰੂਪ ਵਿੱਚ ਪੈਂਦੀ ਹੈ। ਫਿਰ ਕੀ ਹੈ? ਤੇਰੀ ਜਿਹੜੀ ਨਦਰ ਹੈ ਹੇ ਅਕਾਲ ਪੁਰਖ, ਕਿਹਨਾਂ ਤੇ ਪੈ ਰਹੀ ਨੇ? ਜਿਹੜੇ ਇਸ ਤਰ੍ਹਾਂ ਦੇ ਨੀਵੇਂ ਨੇ ਭਾਈ।
ਬਾਣੀ ਚ ਪੜ੍ਹਦੇ ਨਿਵੇ ਸੋ ਗੌਰਾ ਹੋਏ। ਭਈ ਇਸ ਕਰਕੇ ਰਾਜੇ ਨਿਰਮਾਣਤਾ ਦਾ ਰਸਤਾ ਜਿਹੜਾ ਉਹ ਅੰਗੀਕਾਰ ਕਰੀਏ। ਇਹ ਸਾਰੀ ਪ੍ਰਧਾਨ ਸ਼ਬਦ ਦੀ ਵਿਆਖਿਆ ਹੋ ਰਹੀ ਹੈ। ਕਾਹਦੀ ਹੈ? ਗੁਰੂ ਗ੍ਰੰਥ ਸਾਹਿਬ ਚ ਪ੍ਰਧਾਨ ਕਿਹਨੂੰ ਕਹਿੰਦੇ ਨੇ, ਉਹ ਪਾਤਸ਼ਾਹ ਦੱਸ ਰਹੇ ਨੇ ਕਿ ਜਿਹੜਾ ਸਾਰਿਆਂ ਤੋਂ ਨੀਵਾਂ ਹੋ ਗਿਆ ਹੈ। ਭਈ ਠੀਕ ਹੈ ਨਾ ਜੀ? ਜਿਹਨੂੰ ਲਿਖਿਆ ਹੈ ਬ੍ਰਹਮ ਗਿਆਨੀ ਸਭ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ, ਹੈ ਨਾ ਜੀ? ਮਨ ਨੀਵਾਂ ਰੱਖੋ।